ਹਾਂਜੀ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇਹ ਖੇਤਾਂ 'ਚ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਮੱਛਰ ਨਹੀਂ ਲੜਦਾ?
ਠੀਕ ਹੈ ਜੀ। ਨਾ ਲੜਦਾ ਮਾੜਾ ਮੋਟਾ।
ਹਾਂ, ਲੜਦਾ ਹੈ। ਹਾਂ,
ਲੋ ਜੀ ਭਾਈ,
ਸਤਿ ਸ਼੍ਰੀ ਅਕਾਲ ਜੀ।
ਉਹ ਮੱਛਰ ਨਹੀਂ ਲੜਦਾ। ਹਾਂ,
ਹਾਂ, ਮਾੜਾ ਮੋਟਾ ਗਾੜੀ ਹੀ ਵੱਜ ਰਹੀ ਹੈ।
ਗਾੜੀ ਗਾੜੀਆਂ ਦਾ ਗਾੜੀ ਕਾ ਪੱਥਰ ਦੇ ਬਿਠਾ ਡਲੇ ਹੀ ਗਾੜੀਆਂ ਵਰਗੇ ਉਰੇ।
ਹਲੇ ਤਾਂ ਮੀਂਹ ਪੈ ਗਿਆ, ਤੈਨੂੰ ਪਤਾ ਲੱਗ ਜਾਣਾ ਤਾਂ।
ਹਾਂ, ਇਹ ਦੇਖਦਾ ਛਾਲੇ ਹੋ ਜਾਂਦੇ ਪੈਰਾਂ 'ਚ। ਹਾਂ,
ਮਿੱਟੀ ਡਾਕਰ ਪਈ ਐਨ ਪੂਰੀ ਇਹ।
ਪੂਰੀ ਆ। ਅਹੀ ਉਹ ਜਿਹੜੇ ਗਈਆਂ ਆਪਾਂ ਵੇਚਣ ਆਉਂਦੇ, ਉਹਦਾ ਵਾ ਹੁੰਦੀ ਹੈ ਜੀ ਮਿੱਟੀ, ਜਿਹੜੇ ਦਾਣੇ ਦੇ ਬਰਾਬਰ ਮਿੱਟੀ ਦਿੰਦੇ ਆ।
ਹਾਂ, ਡੜੀਏ ਕੱਢਦਾ ਹੈ।
ਦੋਦੇ ਕਰਦਾ ਵਾ ਜਿਹੜਾ ਆਉਂਦੇ ਨਹੀਂ ਖੱਚਰਾ ਪਰ ਗਧਿਆ ਪਰ ਆ ਲਾ ਦਈਏ, ਚਾਨਣਾ ਹੋ
ਲਾ ਲਾ ਆ ਲਾ ਦੇ ਆ ਲਾਓ, ਚਲੋ ਛਿੱਲੋ ਹਿੰਮਤ ਨਾਲ।
ਹਾਂ ਹਾਂ, ਸਾਰੀ ਰਾਤ ਨੂੰ ਲਾਈਟ ਹੈਗੀ ਹੈ।
ਜੂਗਾ ਇੱਧਰ ਨੂੰ ਸਾਰੀ ਐਤਵਾਰ ਦੀ ਚਾਨਣਾ ਹੋ ਜਾਣਾ ਜੀ। ਲਾਤੀ ਅਸੀਂ ਲਾ ਦੇ ਸਹੀ ਕੱਦੂ ਕਰਨਾ ਇਹ।
ਤਲਾੜ ਦਾ ਕੱਦੂ ਹੋ ਚੱਲਿਆ ਬਸ, ਕੀਲਾ ਸਵਾ ਕੁ ਕੀਲਾ ਰਹਿ ਗਿਆ,
ਬਸ ਪਾਣੀ ਪਾਣੀ ਨੂੰ ਟਾਈਮ ਲੱਗਦਾ, ਕੱਦੂ ਤਾਂ ਕੋਈ ਨਹੀਂ ਕਰਦਾ।
ਆ ਤਾਂ ਹੋ ਉਹ ਆਹ ਤਾਂ ਪੰਦਰਾਂ ਮਿੰਟ ਵੀਹ ਮਿੰਟ ਚ ਭਰ ਜਾਣਾ ਇਹਨੇ, ਅੱਧਾ ਘੰਟਾ ਹੱਥ ਰੱਖ ਲੈ ਚੱਲ।
ਸਵਾ ਕੀਲਾ ਰਹਿ ਗਿਆ ਵਾ, ਹੋ ਗਿਆ ਵੀ ਕੱਦੂ ਗਿਆ।
ਲਾ ਅੱਛਾ, ਕੱਲ ਨੂੰ ਕਰਦੇ ਨਾਲ ਤੇ ਵਿਹਲੇ ਫਿਰ ਪਿੰਡੇ ਰਹਿ ਗਏ।
ਪਾਣੀ ਨੂੰ ਟਾਈਮ ਲੱਗਦਾ ਬਸ। ਹਾਂ,
ਤੈਂ ਸ਼ਰਤਾਂ ਪਾਣੀ ਕਿ ਨਹੀਂ ਹਲੇ?
ਛੱਡ ਦੇਣਾ ਜਦੀ।
ਕੱਲ ਤੁਸੀਂ ਬੋਰੇ ਕਰਨੇ ਆ।
ਨਾ
ਆਪ ਓਏ ਬੋਰੇ ਕਰਦੇ ਹਲੇ, ਮੈਨੂੰ ਪਤਾ ਵੀ ਬੋਰ ਕਰਦਾ।
ਨਾ, ਫਾਲਿਆ ਕੇ ਬਾਣੇ ਕੱਲ ਨੂੰ ਫਾਲਿਆ ਕੇ ਬਾਅਦ ਪਾਣੀ ਛੱਡ ਕੇ ਜਰੇ ਕੱਦੂ ਕਰ ਦੋ।
ਹਾਂ ਠੀਕ ਆ। ਆ ਵੀ ਤੇਰੇ ਪਾਪੇ ਨੇ ਬੋਰ ਕਰਿਆ ਪਿਆ, ਇੱਕ ਹੋਰ ਕਰਾਉਣਾ ਉਰੇ ਹੁਣ ਤਾਂ।
ਪਰਸੋਂ ਨੂੰ
ਹਾਂ ਇੱਥੋਂ ਤਾਂ ਹੋਇਆ ਨਹੀਂ, ਪਹਿਲਾਂ ਹੀ ਕਰਾ ਲੈਣਾ ਕਣਕ 'ਚ, ਠੀਕ ਨਹੀਂ ਗੱਲ?
ਇੱਕ ਹੋਰ ਹੈ
ਪਹਿਲਾਂ ਹੀ ਬੋਰ ਕਰਾ ਦਾਂਗਾ ਹੁਣ।
ਕਣਕ 'ਚ ਕਰਵਾ ਦੇਣਾ।
ਕਣਕ ਦੇ
ਹਾਂ, ਐਨੀ ਦਿੰਦਾ ਫਿਰ ਭੀੜ ਪੜੀ ਭੜਕਾ ਪੈਂਦਾ ਤੁਹਾਡੇ ਪਾ, ਤੁਸੀਂ ਝਾਈ ਕੀ ਦਿੰਦੇ ਆ?
ਅੱਧੇ ਰੈਡੀ ਨਹੀਂ
ਮੋਟਰਸਾਈਕਲ ਵਾਲੇ ਚਾਚੇ ਵਾਲਾ ਤੈਨੂੰ ਛੱਡ ਕੇ ਗਿਆ ਉਹ।
ਕਾਹ ਨੂੰ ਉਹਦਾ ਮੈਨੂੰ ਆਇਆ ਕਹਿੰਦਾ, ਕਹਿੰਦਾ ਮੋਟਰਸਾਈਕਲ ਕਹਿੰਦਾ ਲਿਆ, ਕਹਿੰਦਾ ਤੈਨੂੰ ਕਿੱਥੇ ਕਦ ਜਾਣਾ ਘਰ ਨੂੰ? ਮੈਂ ਮੈਂ ਤਾਂ ਪਿੰਡ ਹੈ।
ਹੂੰ
ਕਹਿੰਦਾ ਮੈਨੂੰ ਨਹੀਂ ਜਾਣਾ ਦਾ।
ਹਾਂ
ਮੈਂ ਕਿਹਾ ਮੈਂ ਤਾਂ ਮੈਨੂੰ ਤਾਂ ਆਪ ਨਹੀਂ ਕੋਈ ਲਿਜਾਣੇ ਵਾਲਾ। ਕਹਿੰਦਾ ਕਿੱਥੇ ਤੂੰ? ਮੈਂ ਮਾਲਾ। ਕਹਿੰਦਾ ਮੇਰੇ ਨਾਲ ਮੋਟਰਸਾਈਕਲ ਚੱਕ ਲਿਆ, ਮੈਂ ਮੋਟਰਸਾਈਕਲ ਲੈ ਜਾਣਾ।
ਹੂੰ ਠੀਕ ਹੂੰ
ਕਹਿੰਦਾ ਤੂੰ ਆਪਣਾ ਲਿਆਈ ਮੋਟਰਸਾਈਕਲ। ਮੈਂ ਮੇਰਾ ਵੀ ਉੱਥੇ ਖੜਾ ਹੈ। ਤੇ ਕੰਮ ਲੋਟ ਆ ਗਿਆ।
ਆਵੇ ਤਾਂ ਆਵੇ ਕੀ ਰਿਹਾ।
ਉਹਨੂੰ ਦੇ ਆਇਆ ਮੋਟਰਸਾਈਕਲ ਨੂੰ,
ਉਹਦਾ ਮੋਟਰਸਾਈਕਲ ਉਹਨੂੰ ਦੇ ਦਿੱਤਾ, ਮੈਂ ਆਪਣਾ ਚੱਕ ਕੇ ਉਹਨੂੰ ਲੱਗ ਜਾਣਾ ਘਰ ਨੂੰ।
ਉਹ ਤੈਨੂੰ ਤੇ ਛੱਡ ਕੇ ਗਿਆ ਫਿਰ।
ਨਾ ਮੈਂ ਤਾਂ ਉੱਥੇ ਫਿਰ ਪਾਣੀ ਦੇਖਣ ਲੱਗ ਗਿਆ ਤਾ ਉਹਨੂੰ।
ਹਾਂ,
ਅੱਛਾ, ਉੱਥੇ ਤਾਰਤਾ ਤੈਨੂੰ।
ਮੈਂ ਹੀ ਕਹਿ ਤਾ ਮੈਂ ਮੈਨੂੰ ਤੇ ਤਾਰ ਦੇ, ਉਹਦਾ ਕਹਾ ਛੱਡੋ ਤਾਂ ਮੈਂ ਉਰੀ ਤਾਰ ਦੇ ਮੈਨੂੰ ਤੂੰ। ਠੀਕ ਨੀ?
ਠੀਕ।
ਹੁਣ ਉਹ ਮੋਟਰ ਬੰਦੇ ਕਰ ਦੇਵਾਂ ਪਾਲੀ
ਖੱਤੀਆਂ ਜਿਹੀਆਂ ਪੈ ਤਾਂ ਲੈਣ ਦੇ ਪਾਣੀ ਦੂਈ ਚ।
ਹੱਤੀ ਕਿ ਤਾਂ ਫੁੱਲ ਹੋ ਗਈ, ਦੂਈ ਨੂੰ ਥੈਲੇ ਨੂੰ ਟੱਪਣ ਲੱਗ ਗਿਆ, ਉਹਦਾ ਫਿਰ ਓਵਰਫਲੋ ਟੱਪ ਕੇ ਸਾਰਾ ਉਹਦੇ 'ਚ ਪੈਣਾ, ਬਰਾਬਰ ਹੋ ਜਾਣਾ।
ਬਸ ਠੀਕ ਆ।
ਠੀਕ ਨੀ ਗੱਲ? ਆ ਜਾਣ ਲੱਗਿਆ
ਮੀਂਹ ਦਾ ਨਹੀਂ ਪਤਾ ਹੈਗਾ, ਘੱਟੇ ਰੱਖ ਮਾੜਾ ਜਿਹਾ ਪਾਣੀ
ਉਹਦਾ ਫੁੱਲ ਜੀ, ਮੀਂਹ ਦਾ ਵੀ ਕੁਝ ਨਹੀਂ ਪਤਾ,
ਘੱਟ ਤੇ ਰੱਖਣਾ, ਪੰਜ ਦੋ ਦਿਨ ਘੱਟ ਰੱਖਣਾ, ਠੀਕ ਨੀ?
ਉਹਨਾਂ ਵੀ ਕੁਝ ਨਹੀਂ ਪਤਾ।
ਡੱਕਾ ਜਿਹਾ ਸੈੱਟ ਲਾ ਲਾ ਇਹਦੀ ਤਾਰ ਯਾਰ, ਲਾਈਟਾਂ ਬਾਲੋ। ਮੈਂ ਇੱਧਰ
ਹਲੇ ਕਿੱਥੇ, ਹਲੇ ਤਾਂ ਗਿੱਲਾ ਪਾਣੀ ਭਰ ਹੋਣਾ।
ਪਾਣੀ ਪੂਰਾ ਭਰ ਆਉਣਾ ਉਹਨਾਂ ਵਿੱਚ।
ਹਾਂ, ਤਾਂ ਕਿਤੇ ਕੰਮ ਹੋਣਾ।
ਉੱਧਰ ਦੇਖ ਆਉਂਦੇ ਮਾਰੇ ਆਉਂਦੇ ਗੇੜਾ ਨੇ।
ਅਰੇ ਡੰਡਾ ਨਹੀਂ ਹੈ ਕੋਈ ਇੱਥੇ, ਡੰਡਾ ਦਾ ਯਾਰ ਇੱਥੋਂ ਪਤਾ ਨਹੀਂ ਕਿੱਥੇ ਗਿਆ।
ਬਾਲੇ ਜੇ ਪਰੇ ਬੰਨਦੇ ਬਸ ਯਾਰ, ਖੋਲ ਲਿਆਉਣੀ ਮੈਂ ਆਉਣ ਲੱਗੇ ਨੇ।
ਬਾਲੇ ਦੇ ਕਿੱਥੇ ਰਹਿੰਦੇ? ਬਾਲੇ ਤੇ ਖਾਸਤਾ ਚਾਹ
ਬਸ
ਆਏ ਆਉਂਦੀ ਵਿਆਹ ਲਈ ਕੰਮ ਕਰ ਦੇਣਾ, ਚਾਨਣੇ ਚੜਾ ਦੇਣੇ ਨੇ।
ਆਹ
ਬਸ ਬੱਬਲੀ ਜਾਣ ਦੇ।
ਠੀਕ ਹੈ,
ਹਾਈ
ਦਾਨ ਮਾ ਹੁਣ ਲਾ ਦਵਾ ਹੁਣ। ਅਰੇ ਕਾਵੇਂ ਜੋੜਾ ਕਰ ਦੇਣਾ ਇਹਨੇ।
ਕੋਲੇ ਖੜੇ ਰਹਿ।
ਬੜੀ ਚਾਹੀਦੀ ਆ, ਹੋਰ ਛੋਟੀ ਹਲੇ ਵੀ।
ਹਾਂ
ਤੇ ਪੰਜਾਹ ਦੀ ਆ, ਸੌ ਵਾਟ ਦੀ ਚਾਹੀਦੀ ਆ।
ਯਾਰ ਨਹੀਂ ਹੈਗੀ ਇਹ,
ਪੰਜਾਹ ਦੀ ਆ ਯਾਰ।
ਪੰਜਾਹ ਦੀ ਆ ਇਹ।
ਯਾਰ ਇਹ ਬੱਲਾ ਹੁੰਦਾ
ਹਾਂ ਪੰਜਾਹ ਦੀ ਆ।
ਜੇ ਮੈਂ ਕਹਿੰਦਾ ਬੜੀ ਆ ਇਹ,
ਬੜੀ ਹੋਣੀ
ਉਹ ਪੰਜਾਹ ਦੀ ਆ ਯਾਰ, ਮੈਨੂੰ ਪਤਾ ਨਹੀਂ।
ਇੱਕ ਪਾਸੇ ਪੰਜਾਹ ਲਿਖਿਆ ਵਾ, ਇੱਕ ਪਾਸੇ ਸੱਠ ਪੈਂਹਠ ਲਿਖਿਆ ਵਾ। ਹੁਣ ਕਿਆ ਸਮਝੂ ਮੈਂ ਇਹਨੂੰ?
ਪੰਜਾਹ ਦੀ ਆ।
ਪੰਜਾਹ ਮਿੰਟ ਲਾ ਲਓ, ਪੰਜ ਸੌ ਪੰਜ ਸੌ ਦੀ ਹੋਣੀ ਚਾਹੀਦੀ ਬੜੀ ਇਹ। ਦੀਨੇ ਚੜਾਉਣੇ ਵਾਲਾ ਕੰਮ
ਉਹ ਬਾਕੀ ਆ
ਚੱਲ ਵੀ ਨਾ ਲਾ ਦੇ ਗਲੀ ਨੀ
ਬਲੀ ਨਹੀਂ ਹਲੇ, ਬਲੀ ਨਹੀਂ। ਬਲ ਪਈ ਆ।
ਬਾਕੀ
ਚੱਲ ਵਾਕਮੈਨ
ਇਧਰ ਆਪ ਨੂੰ ਪਤਾ ਲੱਗੂ ਦੀਨੇ ਚੜਾਉਂਦੀ ਆ। ਜਿੱਕਣਾ ਸੂਰਜ ਦੀ ਇੱਕ ਸਾਈਡ ਬਾਲ ਤੇ ਚੜੇ ਹੁੰਦਾ
ਦਿਲ ਚੜਾਉਣਾ ਪੈਂਦਾ ਕੱਖ ਦਾ, ਦੇਖ ਲਾ ਉਹਦੇ ਕੱਖੇ ਦੇਖ ਲਾ।
ਸਪਰੇਅ ਕਰ ਦੇ ਉਰੇ ਖੱਬਲ ਦੀ, ਜਦੋਂ ਸਾਲਾ ਲੜਾਈ ਜਾਵੇ ਕੁਛ।
ਉਹ ਸਾਲਾ ਪਹਿਲਾਂ ਮਾਰਨੀ ਨਹੀਂ ਸੀ, ਕਰ ਦੇਣੀ ਸੀ ਮੈਂ, ਹੁਣ ਮੀਂਹ ਪੈ ਗਿਆ, ਹੁਣ ਮਰੂਗਾ ਇਹਦਾ।
ਹੂੰ
ਸਾਰੀ ਜਾਂਦਾ ਇਹ ਤਾਂ।
ਝੱਟ ਪੱਟ ਇਹਨੂੰ ਮਾਰ ਦੂੰਗੀ ਇਹਨੂੰ।
ਕਹਿੰਦਾ ਗਾਂ ਨੂੰ ਕਹਿੰਦਾ ਮੋਟਰ ਸਵਾਰ ਲੈਣੀ, ਮੈਂ ਕਿਹਾ ਤੇਰਾ ਕੈਮਰੇ ਨੀ ਲੋਟ ਆਣਾ ਪਹਿਲਾਂ ਤੇ।
ਕਰਨਾ ਤਾਂ ਬਹੁਤ ਹੀ ਉਹ ਸਹੀ ਉੱਥੇ ਦੌਲਤ ਨਹੀਂ ਜਾਣਾ ਕਰ ਲਈ ਯਾਰ।
ਹਾਂ ਉਹ ਕਿੱਡੀ ਲੈਟ ਆਈ ਉੱਪਰ
ਇਹਦਾ ਹੁਣ ਦਿਨ ਆ ਹਲੇ ਤਾਂ ਲੱਗਦਾ।
ਆ ਦੇਣਾ ਹੈ ਹੁਣ ਵੀ ਸਾਡੇ ਨਿਗਾਹ ਨਹੀਂ ਡਿੱਗਦੀ।
ਹਾਂ
ਹਾਂ ਫੇਰ ਤੈਂ ਕਾ ਜਾਣਾ ਉਰੀ ਜਾਣਾ
ਹਾਂ
ਇਹਨੂੰ ਲੈ ਜਾ ਹੁਣ, ਨਾਲ ਚੱਲ ਜਾ ਇਹਦੇ,
ਜਾਣਾ ਮੈਂ ਜਾਣਾ
ਹੈ
ਇਹਦੇ ਨਾਲ ਜਾ।
ਮੈਂ ਹਨੇਰਾ ਹੋ ਜਾਣਾ
ਹਾਂ ਇਹਦੇ ਨਾਲ ਚੱਲ ਜਾ ਹੁਣ।
ਇਹ ਤਾਂ ਨਹੀਂ ਲਾ ਜਾਣਾ ਇਹਨੂੰ।
ਨਾਲ ਨਾ ਨਾਲ ਲੰਘ ਜੂਗਾ।
ਆ ਤੂੰ ਵੀ ਅਸੀਂ ਤਾਂ ਉਹੀ ਕੱਦੂ ਕਰਕੇ ਆਉਂਦਾ ਨਾ ਕਰੀ, ਪਾਣੀ ਪਾ ਕੇ ਲਾਈਟ ਨਾ ਗਈ ਆਪਣਾ ਘਰ ਨੂੰ ਅੱਜ ਉਹਦਾ ਆਟੋਮੈਟਿਕ ਚੱਕੀ ਐਡਾ ਜਿਹੇ ਚੱਲਦਾ ਰਹਿੰਦੀ ਹੈ ਨਾ।
ਅਦਰ ਪਾਣੀ ਛੱਡੋ।
ਹੋ ਕਿਹਦਾ ਵੀ ਚੱਕ ਦੇਣਾ, ਚੱਕੇ ਨਹੀਂ
ਕਿਹੜੀ ਦਾ ਕਾਹਤੇ ਚੱਕਣਾ ਆਟੋਮੈਟਿਕ ਦੋਹਾਂ ਤੇ?
ਉਹ ਚੱਕਦੀ ਹੈ ਰਾਤ ਨੂੰ, ਕਿਆ ਪਤਾ ਹੁੰਦਾ ਇਹਦਾ ਯਾਰ।
ਕਿਤੇ ਨਹੀਂ ਆਉਂਦੀ। ਆਹ ਕਹਿ ਰਹੇ ਛੱਡਿਓ ਨੀ ਕੀਲੇ ਨੂੰ ਮੈਂ।
ਵੈਸੇ ਵੀ ਦੋ ਨੂੰ ਘੰਟੇ ਦਾ ਕੰਮ ਹੈ, ਜੇ ਆ ਗਈ ਰਾਤ ਨੂੰ ਮੱਕੀ ਭਰ ਦੇਣੀ ਅਗਲੇ ਦੀ, ਕੱਲ ਦਿਨ ਮੈਂ ਭਰ ਦੂੰਗਾ ਤਾਂ ਕਿਆ। ਹੋ
ਹਾਂ ਅੱਜ ਦੇ ਟਾਈਮ ਆਏਗਾ,
ਕੱਲ ਦੇਖਦੇ ਆ।
ਹਾਂ ਜਿੰਨਾ ਚਿਰ ਜਿੰਨਾ ਚਿਰ ਹੈਗੀ ਦਸ ਕੁ ਵਜੇ ਦੇਖ ਲੈ, ਦਸ ਵਜੇ ਬੜਾ ਲਿਖਿਆ ਹੀ ਬੰਦ ਕਰਕੇ ਫਿਰ ਕੱਲ ਨੂੰ ਪਾਉਣਾ ਹੀ ਹੈ।
ਅੱਜ ਰੋਟੀ
ਬੈਟਰੀ ਕਿੱਥੇ ਆ?
ਬੈਟਰੀ ਉਹ ਮੰਜੇ ਪਈ ਹੈ,
ਦਸ ਕੁ ਵਜੇ ਤੱਕ ਤਾਂ ਹੋ ਹੀ ਜਾਣਾ।
ਦਸ ਵਜੇ ਤਾਂ ਪਹਿਲਾਂ ਹੀ ਹੋਣਾ ਤਾਂ ਆ ਤਾਂ ਹੋ ਜਾਣਾ ਦੋ ਘੰਟੇ ਤਾਈਂ।
ਚਲੋ ਫਿਰ ਜਾਓ, ਉੱਡ ਜਾਓ
ਆ ਵੀ ਕਰਨਾ ਹੁਣ, ਆ ਵੀ ਕਰਨਾ ਹੁਣ।
ਹੈਂ ਆ ਆ ਤਾਂ ਕੱਲ ਨੂੰ ਕਰੂੰਗੇ ਯਾਰ, ਫਿਰ ਹਨੇਰੇ ਮੈਂ ਕੱਲ ਨੂੰ ਕਰਦਾ ਜਾਣਾ।
ਉੱਡ ਜਾਓ ਉੱਡ ਜਾਓ ਉੱਡ ਜਾਓ, ਜਾਓ ਫਿਰ ਸਾਜਰੇ ਚਲੋ।
ਉਹਦੇ ਕੋਲ ਸੁਥਰਾ ਬਹੁਤ ਹੈ ਹੈ ਕਿ ਨਹੀਂ?
ਹਾਂ ਪਾਣਾ ਹੀ ਯਾਰ ਇਹ ਤਾਂ
ਲੜਾਉਣਾ ਉਰੇ ਕੋਈ ਤੁਸੀਂ।
ਠੀਕ ਹੈ, ਡੰਡਾ ਰੱਖੀਏ ਲਿਆ ਕੇ ਉਹਦੇ ਬਾਈ ਡੰਡੂਰ ਕਾ ਜਿਹੜਾ
ਹੂੰ
ਡੋਰ ਕੋ ਕਰੇ
ਉੱਥੇ ਪਿਆ ਅੰਦਰ ਘਰ ਆਪਣੇ ਉਹੀ ਰੱਖ ਦਿੰਦੇ ਆ ਕੂਲਰ ਮਿਲਣੇ ਵਾਲਾ
ਹੂੰ
ਇਹਨੇ ਅੰਗ ਬਣਾ ਲੱਗੇ ਆ ਜੀ।
ਨਹੀਂ ਹੈ ਚਾਹੀਦਾ ਬਾਈ ਉਹਦੇ ਹੱਥ ਮਾ। ਹੁਣ ਖੱਡ ਪਰ ਪੈਰ ਥੋੜਾ ਮਾਰੂੰਗਾ, ਜਿੱਕਣਾ ਖੱਡ ਹੈ ਤੂੰ ਆਹ ਆ ਖੱਡ ਆ ਹੁਣ ਮੈਂ ਪੈਰ ਥੋੜਾ ਮਾਰੂੰਗਾ, ਆਪਣਾ ਡੰਡਾ ਮਾਰ ਦੇ, ਸਮਝਿਆ ਗੱਲ?
ਹਾਂ ਹਾਂ ਇਹ ਵੀ ਲੋਟ ਆ।
ਕਿਆ ਪਤਾ ਕਿ ਮੈਂ ਕਿਆ ਹੋਵੇ
ਸੱਪ ਹੋਇਆ ਜਦੇ ਪੁੱਠਾ ਕਰ ਦੇਣਾ।
ਹਾਂ ਤੇਰੀ ਪੁੱਠਾ ਹੈ।
ਜਦੇ ਦੇ ਆ ਤੈਨੂੰ ਪੁੱਠਾ ਕਰ ਦੇਣਾ ਉਹਨੇ, ਸੱਪ ਤਾਂ ਬਾਹਰ ਮਾ ਹੋਊਗਾ। ਹਾਂ।
ਹਾਂਜੀ ਵੀ ਆਪਾਂ ਪਹੁੰਚੇ ਵੇ ਖੇਤਾਂ 'ਚ। ਆਹ ਆਪਣੇ ਵਾਲੇ ਇੰਜਣ ਵਾਲੀ ਮੋਟਰ 'ਤੇ ਪਹੁੰਚੇ ਵੇ ਆ। ਸ਼ਾਇਦ ਵੀ ਲੱਗਿਆ ਬਹਾਈ ਕਰਨ।
ਆਪਾਂ ਆਪਾਂ ਖੇਤ ਬਾਹਰ ਲੱਗੇ ਹੋਏ ਆ ਬਈ, ਖੱਬਲ ਹੋ ਗਿਆ ਤਾਂ ਖੱਬਲ ਕਰਕੇ ਬਾਂਹ ਤੇ ਵੀ ਉਹ ਜੀਰੀ ਵੀ ਲੈ ਜੀ ਛੇਤੀ। ਜੇ ਮੀਂਹ ਪੈ ਗਿਆ ਹੁਣ ਕੋਈ ਚੱਕਰ ਨਹੀਂ। ਪਹਿਲਾਂ ਬਈ ਖੇਤਾਂ ਦੀ ਚੱਕਰ ਸੀ ਵੀ ਉਹ ਹੋਣਾ, ਹੁਣ ਨਹੀਂ ਚੱਕਰ ਕੋਈ ਵੀ। ਬਈ ਡੈਕ ਸੇਲ ਕਰਿਆ ਤਾਂ ਉਹਦਾ ਕੋਈ ਫੋਨ ਨਹੀਂ ਹੈ, ਜੇ ਲੈਣਾ ਕਿਸੇ ਨੇ ਫੋਨ ਕਰ ਦਿਓ ਵੀਰੇ। ਬਾਕੀ ਅੰਬੀਆਂ ਬਹੁਤ ਆ ਅੰਬਾਂ ਨੂੰ ਲੋਹ ਚ ਜ਼ਿਆਦਾ, ਚੌਥੇ ਲੋਹ ਚ ਸ਼ਾਇਦ। ਹਾਂ ਬਈ ਮੱਕੀ ਹੋਈ ਆਪਣੀ, ਮੱਕੀ ਤੇ ਚਰੀ ਦੋਨੇ। ਹਰਿਆਲੀ ਮਾਰਦੀ ਪੂਰੀ, ਹਰਿਆਲੀ ਪੂਰੀ ਮਾਰਦੀ ਆ। ਯੂਰੀਆ ਮਾਰਤਾ ਇਹਦੇ ਵਿੱਚ ਕੱਲ ਮੈਂ। ਹਾਂ ਪਨੀਰੀ ਬਈ ਹੋਇਆ ਹੀ, ਹੁਣ ਲਾ ਦੇਣੀ ਆਪਾਂ ਨੇ। ਭਾਈ ਬਈ ਦਿਖਾਵਾਂ ਤੁਹਾਨੂੰ ਆਪਣੀ ਇਹ ਮੱਕੀ। ਮੱਕੀ ਬਈ ਅੱਡੀ ਅੱਡੀ ਹੋਈ ਵੀ ਆ, ਸਾਰੇ ਜੀ ਹੋਈ ਵੀ ਬਈ। ਪਨੀਰੀ ਵੀ ਹੋ ਗਈ ਆਪਣੀ, ਆਪਣੇ ਵੀ ਕੱਲ ਪਰਸੋਂ ਤੱਕ ਲਾਏ ਨੀ ਪਨੀਰੀ, ਵਾਧੂ ਆ ਪਨੀਰੀ ਤਾਂ। ਇਹ ਛੇ ਸੱਤ ਕਿੱਲਿਆਂ ਦੀ ਬਈ। ਬਾਕੀ ਕੱਲ ਮੈਂ ਰੇਹ ਦਾ ਛਿੱਟਾ ਦੇ ਗਿਆ ਤਾਂ ਇਹਦੇ ਯੂਰੀਏ ਦਾ ਮੱਕੀ ਮੁੱਕੀ ਚ ਫਿਰ ਇੱਕ ਹੋਰ ਇੱਕ ਰੇ ਇੱਕ ਯੂਰੀਆ ਹੋਰ ਪੈਣਾ ਇਹਦੇ ਵਿੱਚ, ਫਿਰ ਉੱਠੂਗੀ। ਹਜੇ ਵੀ ਗਿੱਲ ਹੈਗੀ ਆ ਬਾਈ, ਹਲੇ ਵੀ ਗਿੱਲ ਹੈਗੀ ਆ, ਹਲੇ ਵੀ ਗਿੱਲ ਹੈਗੀ ਆ। ਉਹ ਰਹਿ ਗਈ ਬਾਈ ਇੱਕ ਫਾਂਟ, ਫਿਰ ਆਪਾਂ ਉਹ ਜਾਣਾ ਉਧਰ ਪਰਲੀ ਸਾਈਡ। ਆ ਲੈ ਬਈ ਇਹਨੇ ਹੁਣ ਧੁੱਪਾ ਸਵੇਰੇ ਤਾਂ ਆਏ, ਖੱਬਲ ਸੁੱਕ ਜੂ। ਬਾਕੀ ਸਪਰੇਅ ਕਰਨ ਨੂੰ ਪਈ ਬਈ ਆਪਣੀ ਬੱਟਾ ਵਾ, ਉਹ ਵੀ ਕਰ ਦੇਣੀ ਆਪਾਂ ਨੇ ਕੱਲ ਨੂੰ। ਬੋਤਲ ਵਾਰ ਘੇਰੀ ਹੈ ਪਹਿਲਾਂ ਬਈ। ਮੈਂ ਮਿੱਟੀ ਲੈ ਗਿਆ ਤੇਰੇ।
ਮਿੱਟੀ ਚੋਬਰ ਨੇ ਲਾਈ ਹੋਈ ਆ, ਮਿੱਟੀ ਮੈਂ ਲਾਈ ਵੱਟਾਂ ਨੂੰ।
ਉਹ ਬਹਿ ਜਾ, ਕਿਆ ਕਹਿਣਾ?
ਆ ਮਿੱਟੀ ਮੈਂ ਲੈ ਕੇ ਗਿਆ ਕੱਲ, ਦੇ ਕੇ ਘੰਟ ਲਈ ਬਸ ਥੈਪੜੀ ਨਹੀਂ।
ਉਹ ਬੱਟ ਨੂੰ ਲਾਉਣੀ ਪੈਣੀ ਆ। ਆ ਜਾ, ਬਹਿ ਜਾ। ਪਹਿਲਾਂ ਉਹ ਬੱਟ ਨੂੰ ਲਾ ਦੀ ਮਿੱਟੀ ਹੋਰ ਚੱਜ ਨਾਲ।
ਅੱਛਾ ਚੱਲ ਬਈ।
ਇਹ ਕਿਹੜਾ ਟੁੱਟਣੀਆਂ ਵੱਟਾਂ, ਲੇਜ਼ਰ ਹੋਏ ਵੇ ਖੇਤ।
ਹਾਂ ਸ਼ੇਰ ਜਿਹੀ ਜੀ ਆਵਾਜ਼ ਸੈਂਸਰ ਦੀ ਇਹਦੀ, ਸ਼ੇਰ ਜਿਹੀ ਜੀ ਆਵਾਜ਼ ਆ।
ਹਾਂ, ਬਾਕੀ ਬਾਈ ਪੰਜ ਟਰੈਕਟਰ ਦੇ ਟਾਇਰ ਫਟ ਗਿਆ ਵਾ ਮੋਹਰਲੇ।
ਹਾਂ
ਹੁਣ ਇਹਦੇ ਚਲਾ ਵੀ ਨਹੀਂ ਹੋਣਾ ਤਾਂ ਉਹ ਲੋਟ ਨਹੀਂ ਆਉਣਾ ਤਾਂ ਬਾਪੂ ਦੇ ਵੀ ਸੱਟ ਲੱਗੀ ਵੀ ਆ ਪੰਜ ਉਹਨਾਂ ਦੇ।
ਹਾਂ
ਕੱਲ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ, ਮੈਂ ਆਪੇ ਲਵਾ ਦਾਂਗੇ, ਤੂੰ ਆਰਾਮ ਕਰ ਲੈ। ਮੈਂ ਚੱਲ ਇੱਕ ਦਿਨ ਚ ਠੀਕ ਕਰ ਦੇਣਾ ਤਾ ਮੈਂ ਪਾਣੀ ਭਰ ਭਰ ਕੇ ਇੱਕ ਦਿਨ ਆਹ ਲਾ ਦੂੰਗੇ ਦੋਵੇਂ, ਇੱਕ ਦਿਨ ਉਹ ਲਾ ਦੂੰਗੇ।
ਹਾਂ
ਆ ਪੱਤਾ ਸੈੱਟ ਕਰਾ ਲਾ ਇੱਕ ਵਾਰੀ ਉਹਨੂੰ ਲਾ ਕੇ ਨਾ ਦੋਹਾਂ ਨੂੰ ਯਾਰਾਂ ਨੂੰ ਪੱਤਾ ਲੋਟ
ਹਾਂ ਇਹ ਤਾਂ ਮੈਂ ਕੱਲ ਸਵੇਰੇ ਸੈੱਟ ਕਰ ਜਾਣੀ ਆ।
ਹੈ
ਥੈਪੜੀ ਜਿੱਕਣਾ ਥੈਪੜੀ ਹੋਈ ਆ ਉੱਕਣਾ ਥੈਪੜੀ ਜਾਣੀ ਆ, ਫਿਰ ਪਾਣੀ ਖੜੂਗਾ ਇਹਦੇ ਵਿੱਚ। ਬਾਕੀ ਉਰੇ ਅੰਬੀਆਂ ਵਾ, ਅੰਬ ਹੁਣ ਬੂਰ ਆਇਆ, ਹੁਣ ਅੰਬੀਆਂ ਆਉਣੀ ਸ਼ੁਰੂ ਹੋਈਆਂ ਮੀਂਹ ਕਰਕੇ।
ਹੈ ਕਰ ਗਈਆਂ ਹੁਣ।
ਉਰੇ ਸ਼ਕਰਕੰਦੀਆਂ ਲਾਈ ਹੋਈ ਦੀਆਂ ਉਰੇ ਸਲਾਦ ਵਾਸਤੇ ਬਾਪੂ ਨੇ ਵੱਟ ਲਈਆਂ। ਬਾਪੂ ਕਹਿੰਦਾ ਵਧੀਆ, ਕਹਿੰਦਾ ਖੂਨ ਚ ਖਾਂਚ ਜਿਹੜੇ ਬਾਜਰੇ ਕੱਲ ਤੇ ਸ਼ੱਕਰ ਆਂਦੀ ਹੈ ਗੇਰ ਦੇਵਾਂ ਮੈਂ। ਖਾ ਵੀ ਸਲਾਦ ਮੈਂ ਪਈਆਂ ਹਜੇ ਵੀ।
ਲਓ ਜੀ ਬਾਈ, ਪੰਚ ਲੱਗਿਆ ਵਾ ਬਾਉਣ। ਉਹਨੂੰ ਚੌਰਸ ਖੇਤ ਚ ਫੜਾਇਆ, ਫਿਰ ਮੈਂ ਮੈਂ ਕਿਹਾ ਚੱਲ ਦੇਖ ਹਲਾਂ ਦੀ ਵੀ ਟ੍ਰੇਨਿੰਗ ਲੈ ਕੇ।
ਬਾਕੀ ਹੁਣ ਇਹਦਾ ਜੀਰੀ ਦੇਖਦੇ ਆ, ਪਨੀਰੀ ਥੋੜੀ ਛੋਟੀ ਆ, ਉਦਾਂ ਰੇਹ ਤਾਂ ਪਾ ਗਏ ਤੇ ਅਸੀਂ, ਤੇ ਹੁਣ ਇੱਕ ਦੋ ਦਿਨਾਂ ਤੱਕ ਇਹਨਾਂ ਦੀ ਫਿਰ ਉਹ ਪਰਾਂ ਵਾਲਾ ਲਾ ਦਾਂਗੇ, ਕਿਉਂਕਿ ਇੰਜਣ ਵਾਲੀ ਮੋਟਰ ਮੀਂਹ ਜੇ ਪੈ ਗਿਆ ਵਾ ਪਾਣੀ ਨਾਲ ਦੀ ਨਾਲ ਛਡਾ ਕੇ ਇਹਨਾਂ ਨੇ ਲਵਾ ਦੇਣੀ ਉਹ ਪਰਾਂ ਵਾਲੀ, ਫਿਰ ਇੱਧਰਲੀ ਲਾ ਲਾਂਗੇ ਆਹ ਵਾਲੀ। ਉਹ ਚਾਰ ਕਿੱਤੇ ਆ, ਇੱਕ ਦੋ ਤਿੰਨ ਚਾਰ। ਹੁਣ ਇਹਨੂੰ ਕਿਹਾ ਵੀ ਮੈਂ ਜਾਣਾ ਸਵਾਣੇ ਨੂੰ ਅੱਜ ਸ਼ਾਮ ਨੂੰ, ਪੰਪ ਚਾਰਜ ਲਾਇਆ ਵਾ ਵੀ ਸਪਰੇਅ ਲਿਆ ਕੇ ਸਪਰੇਅ ਮਾਰੋ ਖਾਲ ਖੂਲ ਚ ਆਪਣੇ ਚ, ਇਹ ਕਰਨਗੇ ਕੰਮ। ਇਹ ਲਾਉਣ ਲੱਗਿਆ ਖੂੰਜੇ ਬਾਈ, ਹੁਣ ਦੇਖਦੇ ਆ ਖੂੰਜੇ ਖਾਂਜੇ ਕਿਵੇਂ ਲਾਉਂਦਾ ਇਹ। ਇਹਨੂੰ ਬਾਈ ਸਿਖਾਉਣ ਦਾ ਮਕਸਦ ਇੱਕ ਇਹ ਆ ਵੀ ਹੁਣ ਜਿਹੜਾ ਬਾਹੀ ਬੂਹੀ ਕਰਨੀ ਆ, ਟਰੈਕਟਰ ਜਾਂ ਮਰਜ਼ੀ ਲਿਆ ਕੇ ਆਪਣਾ ਬਾਹ ਸਕਦਾ, ਰੂਟਾਵੀਟਰ ਚਲਾ ਸਕਦਾ। ਮੈਂ ਵੀ ਥੋੜੀ ਲਿਫਟ ਤੇ ਘੋਲ ਕਰੀ ਜਾਂਦਾ ਇਹ, ਲਿਫਟ ਭੁੱਲ ਜਾਂਦਾ ਚੱਕਣੀ ਛੱਡਣੀ ਵੀ ਮੋੜ ਪਰ, ਉੱਦਾਂ ਐਨ ਸੈੱਟ ਚਲਾਉਂਦਾ। ਐਨ ਚੱਕ ਲਈ ਤੇ ਲੱਗ ਗਿਆ ਪੂਰਾ ਕਰਨਾ।